ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਹੁਤ ਵੀਰਾਂ ਦੇ ਮੈਸੇਜ ਤੇ ਫੋਨ ਆਉਂਦੇ ਰਹਿੰਦੇ ਆ, ਕਹਿੰਦੇ ਅਸੀਂ ਸਸਤਾ ਕੋਈ ਜਾਨਵਰ ਲੈਣਾਗਾ ਤੇ ਕਿਸੇ ਵੀਰ ਨੇ ਬਹੁਤ ਚੰਗਾ ਵਛੇਰਾ ਜੇ ਖਰੀਦਣਾ ਹੋਵੇ ਤਾਂ ਵਛੇਰਾ ਲੈ ਕੇ ਆਏ ਤੁਹਾਡੇ ਲਈ। ਪਿਓਰ ਮਾਰਵਾੜੀ, ਕੰਨ ਲੱਗਿਆ ਕੁੰਡੀ ਵਾਲਾ ਤੇ ਚੰਗਾ ਜੀ ਵਛੇਰਾ, ਹਾਈਟ ਹੁਈਟ ਵਧੀਆ ਕਰੀ ਜਾਂਦਾ ਵਛੇਰਾ।
ਬਸ ਬਸ਼ੇਰਾ ਤੋਰ ਲੈਣ ਦੋ।
ਛੇ ਮੰਥ ਉਮਰ ਦਾ ਸੀ ਮਾਲਕ ਵੀਰਾਂ ਨੇ। ਮੱਝੂ ਕੇ ਬਲੱਡ ਲਾਈਨ ਦੀ ਘੋੜੀ ਦਾ ਬੱਚਾ ਇਹ ਤੇ ਬਾਹਠ ਪਲੱਸ ਹਾਈਟ ਸੀਗੀ ਘੋੜੀ ਦੀ, ਉਸ ਘੋੜੀ ਦਾ ਬੱਚਾ ਦੱਸ। ਰੇਟ ਦੀ ਗੱਲ ਵੀਡੀਓ 'ਚ ਹੀ ਕਰਾਂਗੇ, ਐਂਡ ਤੱਕ ਵੀਡੀਓ ਜ਼ਰੂਰ ਦੇਖੋ ਜੀ। ਤੇ ਜਲੰਧਰ ਏਰੀਆ ਵਾ ਮਾਲਕ ਵੀਰਾਂ ਦਾ ਤੇ ਵਛੇਰਾ ਤੁਰਦਾ ਫਿਰਦਾ ਦੇਖ ਸਕਦੇ ਹੋ ਸੱਜਣੋ। ਹੱਡਾਂ ਪੈਰਾਂ ਦਾ ਬਹੁਤ ਮਜ਼ਬੂਤ ਆ ਵਛੇਰਾ, ਫਿੱਕਾ ਜ਼ਰੂਰ ਪੈਂਦਾ ਥੋੜਾ ਜਿਹਾ, ਉਹ ਤੁਹਾਡੇ ਸਾਹਮਣੇ ਹੀ ਆ ਜੀ। ਤੇ ਸਾਡਾ ਕੰਮ ਹੁੰਦਾ ਵੀਡੀਓ ਬਣਾਉਣਾ, ਦੇਖ ਪਰਖ ਕੇ ਖਰੀਦਣਾ ਤੁਹਾਡੀ ਜ਼ਿੰਮੇਵਾਰੀ ਹੈ ਜੀ। ਤੇ ਜਲੰਧਰ ਏਰੀਆ ਮਾਲਕ ਵੀਰਾਂ ਦਾ, ਨੰਬਰ ਵੀਡੀਓ 'ਚ ਦਿੱਤਾ ਬਾਈਆਂ ਦਾ, ਖਰੀਦਣ ਲਈ ਸੰਪਰਕ ਕਰੋ ਜੀ। ਤੇ ਜੇਕਰ ਰੇਟ ਦੀ ਗੱਲ ਕਰੀਏ ਤਾਂ ਰੇਟ ਮਾਲਕ ਵੀਰਾਂ ਨੇ ਦੇਣ ਲੈਣ ਵਾਲੀ ਗੱਲ ਹੀ ਕਰੀ ਆ, ਪੱਚੀ ਹਜ਼ਾਰ ਮੁੱਲ ਪਾਇਆ, ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ ਜੀ। ਤੇ ਆਪਣਾ ਨੰਬਰ ਵੀ ਵੀਡੀਓ ਚੱਲ ਰਿਹਾ ਸਤਾਨਵੇਂ ਅੱਠ ਸੌ ਦਸ ਸੋਲਾਂ ਤਿੰਨ ਪੰਤਾਲੀ। ਕਿਸੇ ਵੀਰ ਨੇ ਫ੍ਰੀ ਦੇ ਵਿੱਚ ਐਡ ਲਵਾਉਣੀ ਹੋਵੇ ਤਾਂ ਆਪਾਂ ਨੂੰ ਬੇਫਿਕਰ ਹੋ ਕੇ ਕਾਲ ਕਰ ਸਕਦੇ ਹੋ ਆਪਣੇ ਨੰਬਰ ਤੇ। ਤੇ ਲਾਈਕ ਕਮੈਂਟ ਕਰਕੇ ਦੱਸੋ ਜੀ ਵੀਡੀਓ ਕਿੱਦਾਂ ਲੱਗੀ। ਧੰਨਵਾਦ ਦੋਸਤੋ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ।